ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਫਿਰ ਇੱਕ ਨਵੀਂ ਖਬਰ ਲੈ ਕੇ ਹਾਜ਼ਰ ਹਾਂ। ਤੇ ਕੱਲ ਗਿਆਰਾਂ ਤਰੀਕ ਨੂੰ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸਟੇਟ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਛਾਪੇਮਾਰੀ ਹੋਈ ਆ, ਜਿੱਥੋਂ ਕਈ ਪ੍ਰਵਾਸੀ ਫੜੇ ਗਏ ਨੇ। ਹੁਣ ਵੱਡੇ ਪੱਧਰ ਤੇ ਛਾਪੇਮਾਰੀ ਹੋਣ ਲੱਗੀ ਤੇ ਤੁਹਾਨੂੰ ਦੱਸਿਆ ਹੀ ਸੀਗਾ ਕਿ ਇੱਕ ਟਰੰਪ ਗਵਰਨਮੈਂਟ ਨੇ ਬਿਊਟੀਫੁਲ ਨਾਂ ਦਾ ਕਾਨੂੰਨ ਲਾਗੂ ਕਰ ਦਿੱਤਾ, ਜੋ ਪਾਸ ਹੋ ਗਿਆ। ਉਹਦੇ ਵਿੱਚ ਇਹ ਆ, ਉਹ ਕਹਿੰਦੇ ਇੱਕ ਦਿਨ ਦੇ ਵਿੱਚ ਹੁਣ ਤਿੰਨ ਹਜ਼ਾਰ ਨਹੀਂ ਸੱਤ ਹਜ਼ਾਰ ਬੰਦੇ ਕੱਢਣੇ ਆ ਪਰ ਡੇ, ਤੁਸੀਂ ਜਿੱਥੋਂ ਮਰਜ਼ੀ ਕੱਢੋ। ਉਹਦੇ ਵਿੱਚ ਮਿਲਟਰੀ ਨੂੰ ਸ਼ਾਮਿਲ ਕਰ ਲਿਆ, ਸਾਰੀ ਜੋ ਪਾਵਰ ਸੀ ਮਿਲਟਰੀ ਨੂੰ ਦੇਤੀ ਵੀ ਤੁਸੀਂ ਹੁਣ ਖਿੱਚਣੇ ਆ ਬੰਦੇ। ਉਸ ਤੋਂ ਬਾਅਦ ਹੀ, ਕਾਨੂੰਨ ਪਾਸ ਹੋਣ ਤੋਂ ਬਾਅਦ ਹੀ ਗਿਆਰਾਂ ਤਰੀਕ ਨੂੰ ਵੱਡੇ ਤੌਰ ਤੇ ਇੱਕ ਵੱਡਾ ਕਹਿ ਲਓ ਛਾਪੇਮਾਰੀ ਹੋਈ ਆ, ਉਹ ਵੀ ਖੇਤੀਬਾੜੀ ਉਦਯੋਗ ਉੱਤੇ, ਜਿੱਥੇ ਖੇਤਰਾਂ ਦੇ ਵਿੱਚ ਲੋਕ ਕੰਮ ਕਰਦੇ ਸੀਗੇ, ਜਿੱਥੇ ਇੱਕ ਭੰਗ ਦੀ ਖੇਤੀ ਹੁੰਦੀ ਸੀਗੀ, ਉੱਥੇ ਛਾਪੇਮਾਰੀ ਹੋਈ ਤਾਂ ਉੱਥੋਂ ਦੋ ਸੌ ਬੰਦਾ ਗ੍ਰਿਫਤਾਰ ਕੀਤਾ ਗਿਆ। ਤੇ ਉੱਥੇ ਕਹਿੰਦੇ ਨੇ ਵੀ ਆਪਸ ਵਿੱਚ ਮੁੱਠਭੇੜ ਹੋਈ ਥੋੜੀ ਬਹੁਤੀ, ਜਿੱਥੇ ਕਹਿ ਦੇ ਅੱਥਰੂ ਗੈਸ ਦੇ ਗੋਲੇ ਡੇਗੇ ਗਏ ਧੂਏ ਵਾਲੇ, ਤੇ ਥੋੜੀਆਂ ਬਹੁਤੀਆਂ ਸੱਟਾਂ ਲੱਗੀਆਂ ਨੇ। ਦੋ ਸੌ ਬੰਦਾ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚੋਂ ਤਕਰੀਬਨ ਦਸ ਇਹ ਦੱਸੇ ਜਾ ਰਹੇ ਨੇ ਕਿ ਦਸ ਬੱਚੇ ਨੇਗੇ ਜੋ ਨਾਬਾਲਿਗ ਨੇ, ਅਠਾਰਾਂ ਸਾਲ ਤੋਂ ਏਜ ਘੱਟ ਆ, ਉਹ ਵੀ ਬਾਰਡਰ ਪਾਰ ਕਰਕੇ ਆਏ ਸੀਗੇ, ਜਿਨ੍ਹਾਂ ਕੋਲੇ ਡਾਕੂਮੈਂਟ ਨਹੀਂ ਸੀਗੇ। ਤੇ ਹੁਣ ਬਾਈ ਜੀ ਇੱਕੀ ਇੱਕੀ ਛਾਪੇ ਦੇ ਵਿੱਚ ਜਦੋਂ ਦੋ ਸੌ ਬੰਦਾ ਫੜਿਆ ਜਾਵੇ ਬਿਨਾਂ ਡਾਕੂਮੈਂਟਾਂ ਤੋਂ, ਜਿਨ੍ਹਾਂ ਨੇ ਬਾਰਡਰ ਕ੍ਰੋਸ ਕੀਤਾ ਜਾਂ ਕਿੱਦਾਂ ਆਏ ਨੇ ਆਪਾਂ ਨੂੰ ਨਹੀਂ ਪਤਾ, ਹੁਣ ਦੋ ਨੰਬਰ 'ਚ ਹੀ ਆਏ ਨੇ, ਇਹਨੂੰ ਦੋ ਨੰਬਰ ਕਹਿ ਸਕਦੇ ਹੋ। ਤੇ ਉਹਨਾਂ ਨੇ ਫੜ ਕੇ ਉਹ ਜੇਲ੍ਹ 'ਚ ਸੁੱਟਣੇ ਆ। ਉਹਨਾਂ ਦੀ ਕਿਸਮਤ ਚੰਗੀ ਰਹੀ ਤਾਂ ਛੇਤੀ ਡਿਪੋਰਟ ਕਰ ਦੇਣਗੇ। ਹੁਣ ਜਦੋਂ ਵੱਡੇ ਪੱਧਰ ਤੇ ਛਾਪੇਮਾਰੀ ਹੋਣ ਲੱਗੀ, ਸਭ ਤੋਂ ਵੱਧ ਬਾਈ ਕੈਲੀਫੋਰਨੀਆ 'ਚ ਛਾਪੇਮਾਰੀ ਹੁੰਦੀ ਆ ਤੇ ਹੋਰ ਸਟੇਟ ਹੋਰ ਵੀ ਸਾਰੇ ਪਾਸੇ ਹੁੰਦੀ ਆ। ਇੱਕ ਦਿਨ ਦੇ ਵਿੱਚ ਪੂਰੇ ਯੂ ਐਸ ਏ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ ਸੱਤ ਹਜ਼ਾਰ ਤੋਂ ਵੱਧ ਬੰਦੇ ਚੱਕੇ ਜਾ ਰਹੇ ਨੇ ਹੁਣ। ਤੇ ਕਈ ਡਰਦੇ ਮਾਰੇ ਕੰਮ ਤੇ ਵੀ ਨਹੀਂ ਜਾ ਰਹੇ। ਹੁਣ ਜੇ ਕੰਮ ਤੇ ਨਹੀਂ ਜਾਣਗੇ ਤਾਂ ਖਰਚਾ ਕਿਵੇਂ ਚੱਲੂਗਾ? ਤੁਸੀਂ ਦੇਖੋਗੇ ਲੋਕਾਂ ਦੇ ਵਿੱਚ ਖੌਫ ਪੈਦਾ ਹੋਣ ਲੱਗ ਗਿਆ ਜਿਹੜੇ ਉੱਥੋਂ ਦੇ ਨੇਗੇ। ਕਈ ਜਗ੍ਹਾ ਤੇ ਧਰਨੇ ਵੀ ਲਾਏ ਗਏ ਕਿ ਭਾਈ ਐਡੇ ਵੱਡੇ ਪੱਧਰ ਤੇ ਛਾਪੇਮਾਰੀ ਹੋ ਰਹੀ ਆ, ਜਿਹੜੇ ਬਾਹਰੋਂ ਪ੍ਰਵਾਸੀ ਆਏ ਨੇ ਉਹਨਾਂ ਦਾ ਕੀ ਬਣੂਗਾ? ਉਹ ਪਹਿਲਾਂ ਹੀ ਕਹਿੰਦੇ ਆਪਦੇ ਦੇਸ਼ ਤੋਂ ਦੁਖੀ ਸੀ ਤਾਂ ਉਰੇ ਆਏ ਨੇ। ਕੋਈ ਲਾ ਲਓ ਗਰੀਬੀ ਕਹਿ ਲਓ ਜਾਂ ਕਿੱਦਾਂ ਕਹਿ ਲਓ, ਸੁਪਨੇ ਸ਼ਿਕਾਰ ਕਰਨ ਵਾਸਤੇ ਪੈਸੇ ਲਾ ਕੇ ਆਏ ਸੀ। ਜਿੱਦਾਂ ਇਹ ਆਪਣੇ ਵਾਲੀ ਸਾਈਡ ਤੋਂ ਆਉਂਦੇ ਨੇ ਇੰਡੀਆ ਤੋਂ, ਤੀਹ ਤੀਹ ਚਾਲੀ ਪੰਜਾਹ ਸੱਠ ਲੱਖ ਲਾ ਕੇ ਆਉਂਦੇ ਨੇ, ਤਾਂ ਕੁਝ ਵੇਚ ਕੇ ਆਉਂਦੇ ਨੇ, ਫਿਰ ਉਰੋਂ ਚੱਕੇ ਗਏ, ਉਰੋਂ ਚੱਕ ਕੇ ਫਿਰ ਇੰਡੀਆ ਠੋਕਣਗੇ। ਤੇ ਉਹਨਾਂ ਦੀ ਲਾ ਲਓ ਵੀ ਦਿਮਾਗੀ ਹਾਲਤ ਠੀਕ ਨਹੀਂ ਰਹਿਣੀ, ਕਿਉਂ ਸੁਪਨੇ ਵੱਡੇ ਲੈ ਕੇ ਆਏ ਸੀ, ਜਿਹੜਾ ਪਿੱਛੇ ਸਭ ਕੁਝ ਸੀ ਉਹ ਵੀ ਬਕਿਆਤਾ ਮਾਂ ਪਿਓ ਦਾ, ਤੇ ਇੱਥੇ ਵੀ ਕੁਛ ਨਾ ਬਣਿਆ, ਫਿਰ ਉੱਥੇ ਜ਼ੀਰੋ ਤੇ ਵਗ ਗਏ। ਤਾਂ ਜਿਹੜੇ ਵੀ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਧਰਨੇ ਲਾਏ ਤੇ ਗੌਰਮੈਂਟ ਨੇ ਕਹਿਤਾ ਵੀ ਧਰਨਿਆਂ ਦਾ ਹੁਣ ਕੋਈ ਅਸਰ ਨਹੀਂ ਪੈਣਾ, ਰੋਸ ਦਾ ਕੋਈ ਅਸਰ ਨਹੀਂ ਪੈਣਾ, ਕਿਉਂਕਿ ਮੇਰੇ ਦੇਸ਼ ਦੇ ਵਿੱਚ ਕ੍ਰਾਈਮ ਥੋੜਾ ਵੱਧ ਰਿਹਾ ਹੈਗਾ। ਕ੍ਰਾਈਮ ਨੂੰ ਖਤਮ ਕਰਨ ਦੇ ਲਈ ਹੀ ਇਹ ਜੋ ਕਾਨੂੰਨ ਨੇ ਲਾਗੂ ਕੀਤੇ ਜਾ ਰਹੇ ਨੇ ਕਿ ਕ੍ਰਾਈਮ ਹੋ ਜਾਂਦਾ ਸੀਗਾ ਤਾਂ ਜਦੋਂ ਬੰਦੇ ਫੜੇ ਜਾਂਦੇ ਸੀ ਤਾਂ ਉਹ ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੁੰਦੇ ਸੀ, ਉਹ ਦੋ ਨੰਬਰ 'ਚ ਆਏ ਹੁੰਦੇ ਸੀਗੇ। ਤਾਂ ਉਹ ਕਹਿੰਦਾ ਵੀ ਜਿਹੜੇ ਦੋ ਨੰਬਰ ਵਾਲੇ ਨੇ ਉਹਨਾਂ ਦਾ ਡਰ ਹੀ ਕੋਈ ਨਹੀਂ ਹੈਗਾ। ਜੇ ਕ੍ਰਾਈਮ ਖਤਮ ਕਰਨਾ ਤਾਂ ਜਿਹੜੇ ਦੋ ਨੰਬਰ 'ਚ ਆਏ ਹੋਏ ਨੇ ਪਹਿਲਾਂ ਉਹਨਾਂ ਨੂੰ ਭੇਜੋ, ਉਸ ਤੋਂ ਬਾਅਦ ਹੀ ਕ੍ਰਾਈਮ ਖਤਮ ਹੋਊਗਾ। ਤੇ ਹੁਣ ਸਖਤਾਈ ਬਹੁਤ ਵਧਾਤੀ ਬਾਈ ਜੀ। ਤੇ ਹੁਣ ਜਿਹੜੇ ਉੱਥੇ ਰਹਿੰਦੇ ਨੇ, ਸਮਝ ਸੋਚ ਕੇ ਰਹੋ, ਹੋ ਸਕਦਾ ਅੱਜ ਨਹੀਂ ਤਾਂ ਕੱਲ ਨੂੰ ਤੁਹਾਡਾ ਵੀ ਨੰਬਰ ਲੱਗ ਜਾਵੇ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਜੀ, ਨਵਾਂ ਅਪਡੇਟ ਲੈ ਕੇ ਆਉਣੇ ਆ। ਜੁੜਨ ਲਈ ਧੰਨਵਾਦ, ਸਤਿ ਸ੍ਰੀ ਅਕਾਲ ਬਾਈ।